ਭਾਬੀ ਜੀ,
ਹਾਂ ਕਿਰਨ।
ਇੱਥੇ ਸੁੱਤੇ ਜੇ? ਅੰਦਰ ਰੂਮ 'ਚ ਨਹੀਂ ਸੁੱਤੇ?
ਨਹੀਂ ਨਹੀਂ, ਮੈਂ ਵੈਸੇ ਬੈਠੀ ਬੈਠੀ ਕਿਰਨ, ਵੈਸੇ ਸਿਰ ਪੀੜ ਜਿਹਾ ਹੋਣ ਲੱਗ ਪਿਆ, ਵੈਸੇ ਹੀ ਲੇਟ ਗਈ ਹਾਂ। ਹਾਂ ਹੋ।
ਅੱਛਾ, ਠੀਕ ਆ। ਭਾਬੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ ਦੱਸ।
ਮੈਂ ਸੋਚਣ ਆ ਮੈਂ ਨਾ ਨੌਕਰੀ ਛੱਡ ਦੇਵਾਂ।
ਨੌਕਰੀ ਛੱਡ ਦਿਆਂ? ਕਿਉਂ, ਕਿਹੜੀ ਗੱਲ ਤੋਂ ਨੌਕਰੀ ਛੱਡਣੀ ਹੈ?
ਗੱਲ ਬਸ ਇਹ ਆ ਕਿ ਕੱਲ੍ਹ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਜੋ ਜੋ ਤੁਹਾਡੇ ਨਾਲ ਹੁੰਦਾ ਆ। ਮੈਂ ਮੰਮੀ ਨੂੰ ਵੀ ਸਮਝਾਇਆ ਕਿ ਕਈ ਜ਼ਖਮ ਹੁੰਦੇ ਆ ਇਸ ਤਰ੍ਹਾਂ ਦੇ ਜਿਹੜੇ ਕਿ ਹਮੇਸ਼ਾ ਹੀ ਹਰੇ ਰਹਿੰਦੇ ਆ। ਤੇ ਮੈਂ ਇਹੋ ਹੀ ਫੈਸਲਾ ਲਿਆ, ਮੈਂ ਨੌਕਰੀ ਛੱਡ ਕੇ ਘਰ ਦਾ ਕੰਮ ਕਰਿਆ ਕਰਾਂਗੀ, ਤੁਹਾਨੂੰ ਰੈਸਟ ਦੇਵਾਂਗੀ ਤਾਂ ਕਿ ਤੁਸੀਂ ਵੀ ਆ ਥੋੜ੍ਹੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਸਕੋ।
ਨਾ ਕਿਰਨ, ਮੈਨੂੰ ਪਤਾ ਕਿਰਨ, ਕੱਲ ਮੈਂ ਵੀ ਕੁਛ ਜ਼ਿਆਦਾ ਬੋਲ ਗਈ। ਬਸ ਥੋੜ੍ਹੀ ਜਿਹੀ ਨਾ ਬਸ ਪਰੇਸ਼ਾਨੀ ਦਿਲ 'ਚ ਚੱਲਦੀ ਰਹਿੰਦੀ ਹਰ ਟਾਈਮ। ਬਸ ਉਹ ਸਾਰਾ ਤੈਨੂੰ ਪਤਾ ਹੀ, ਸਮਝ ਸਕਨੀ ਤੂੰ ਦਿਲ ਦੀਆਂ ਗੱਲਾਂ। ਉਸ ਸਾਰਾ ਗੁੱਸਾ ਨਾ ਮੇਰਾ ਬੀਜੀ ਤੇ ਉਤਰ ਗਿਆ। ਤੇ ਬਾਕੀ ਤੈਨੂੰ ਪਤਾ ਹੀ ਨਾ, ਇੱਕ ਜਨਾਨੀ ਵਾਸਤੇ ਨਾ ਕਿੰਨਾ ਔਖਾ ਹੁੰਦਾ ਬੱਚੇ ਵੱਡੇ ਕਰਨੇ। ਬਸ ਇਸ ਕਰਕੇ ਥੋੜ੍ਹਾ ਜਿਹਾ ਮੈਂ ਬਸ ਕੱਲ ਭਾਵੁਕ ਜਿਹੀ ਹੋ ਗਈ ਸੀ ਔਰ ਆਪਣੇ ਆਪ ਨੂੰ ਸੰਭਾਲ ਨਹੀਂ ਸਕੀ। ਜੇ ਕੋਈ ਗੱਲ ਗਲਤ ਕਹਿ ਗਈ ਹੋਵਾਂ ਨਾ ਤੇ।
ਨਹੀਂ ਨਹੀਂ, ਤੁਸੀਂ ਕਿਉਂ ਗਲਤ ਕਹਿਣੀ, ਸਗੋਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ।
ਕਾਹਦੀ? ਤੂੰ ਤੇ ਕੁਛ ਕਿਹਾ ਹੀ ਨਹੀਂ।
ਕਈ ਵਾਰ ਮੈਂ ਵੀ ਜ਼ਿਆਦਾ ਹੀ ਬੋਲ ਜਾਂਦੀ।
ਤੂੰ ਪਾਗਲ ਹੈ ਨਾ, ਤੂੰ ਨਹੀਂ ਬੋਲਦੀ ਹੁੰਦੀ, ਕੋਈ ਗੱਲ ਨਹੀਂ। ਤੂੰ ਤੇ ਚ- ਜੇ ਮੰਜੂ ਮੇਰੀ ਭੈਣ ਹੈ ਤੇ ਤੂੰ ਮੇਰੀ ਭੈਣ ਨਹੀਂ ਹੈਗੀ?
ਇਹ ਗੱਲ ਤੇ ਹੈਗੀ ਆ। ਤੇ ਸਾਹਿਲ ਕਿੱਥੇ ਹੈਗਾ ਵਾ?
ਸਾਹਿਲ ਦਾ ਕਿਹੜਾ ਕੋਈ ਟਿਕਾਣਾ ਹੀ। ਉਹ ਤੇ ਮੈਨੂੰ ਦੱਸਦਾ ਮੈਂ ਕਿੱਥੇ ਚੱਲਿਆ, ਕਦੋਂ ਆਣਾ, ਕਦੋਂ ਨਹੀਂ ਆਣਾ। ਆ ਗਿਆ ਈ।
ਲੈ,
ਵੇ ਤੂੰ ਫਿਰਦਾ ਹੀ ਰਿਹਾ ਕਰ ਜਦੋਂ ਵੇਖੋ ਤੈਨੂੰ।
ਮੈਂ ਇੱਥੇ ਹੀ, ਮੈਂ ਕਿਹੜਾ ਕਿਤੇ ਗਿਆ ਹਾਂ।
ਮੈਨੂੰ ਤੇ ਲੱਗਦਾ ਕੋਈ ਨਹੀਂ। ਕਿਰਨ ਇਹ ਘਰ ਸੀ?
ਮੈਨੂੰ ਤੇ ਪਤਾ ਹੀ ਨਹੀਂ ਸੀਗਾ ਕਿ ਇਹ ਘਰ ਹੈਗਾ ਵਾ।
ਇੱਥੇ ਮਤਲਬ ਆ ਬਾਹਰ ਇੱਥੇ ਲੱਗ ਗਈ ਸੀ ਮੈਂ। ਉਹ ਮੰਮੀ ਆਹ ਗੱਲਾਂ ਛੱਡੋ, ਉਹ ਰਾਸ਼ਨ ਵਾਲੇ ਦਾ ਫੋਨ ਆਉਣ ਡਿਆ ਵਾ।
ਕਾਹਦੇ ਵਾਸਤੇ?
ਉਹ ਪੈਸੇ ਮੰਗਣ ਡਿਆ, ਹੋਰ ਉਹਨੇ ਮੈਨੂੰ ਕਿਉਂ ਫੋਨ ਕਰਨਾ ਵਾ? ਤੁਹਾਨੂੰ ਪਤਾ ਵਾ ਪਹਿਲਾਂ ਚਾਚਾ ਜੀ ਨੂੰ ਨਾ ਹਰ ਇੱਕ ਜ਼ਿੰਮੇਵਾਰੀ ਦਾ ਪਤਾ ਹੁੰਦਾ ਸੀ ਕਿ ਹਾਂ ਇਹਨੂੰ ਇਹ ਟਾਈਮ ਤੱਕ ਅਸੀਂ ਪੈਸੇ ਦੇਣੇ ਆ। ਅੱਜ ਤੱਕ ਕਦੀ ਫੋਨ ਨਹੀਂ ਆਇਆ ਸੀ, ਤਾਂ ਜਦੋਂ ਦਾ ਵਿਆਹ ਹੋ ਗਿਆ ਵਾ ਹੁਣ ਮੈਨੂੰ ਫੋਨ ਆਉਂਦੇ ਆ ਜੀ, ਤੇਰਾ ਚਾਚਾ ਪੈਸੇ ਨਹੀਂ ਦੇ ਕੇ ਗਿਆ, ਪੈਸੇ ਦੇ ਜਾ ਕੇ।
ਨਹੀਂ ਤੇ ਉਹਦੇ ਪੈਸੇ ਮਾਰ ਲਏ ਨੇ ਅਸੀਂ?
ਪਰ ਮੰਮੀ ਤੁਹਾਨੂੰ ਪਤਾ ਤੇ ਆਪਾਂ ਕਿਹੜੀ ਤਰੀਕ ਨੂੰ ਉਹਨੂੰ ਪੈਸੇ ਦਿੰਨੇ ਆ, ਤੇ ਅੱਜ ਤਰੀਕ ਵੇਖੋ ਕੀ ਹੋ ਗਿਆ।
ਤੇ ਕੋਈ ਨਹੀਂ, ਅੱਜ ਅੱਜ ਦੇ ਨਹੀਂ ਪੈਸੇ ਉਹਨੂੰ ਜਾਂਦੇ ਨੇ, ਤੇ ਅਜੇ ਕਿਹੜਾ ਸ਼ਾਮ ਪੈ ਗਈ ਹੈ, ਅਜੇ ਦੁਪਹਿਰ ਦਿਨ ਚੜਿਆ ਸੁੱਖ ਨਾਲ।
ਉਹ ਚਲੋ ਮੰਮੀ, ਅੱਜ ਨਹੀਂ ਤਾਂ ਕੱਲ ਦੇਣੇ ਤਾਂ ਹੈਗੇ ਹੀ ਆ।
ਚਲੋ ਬਸ ਕਰੋ। ਮੇਰੀ ਗੱਲ ਸੁਣ ਸਾਹਿਲ, ਤੂੰ ਇਸ ਤਰ੍ਹਾਂ ਕਰ, ਪੈਸੇ ਨਾ ਮੈਨੂੰ ਫੜਾ ਗਏ ਸੀਗੇ ਸਵੇਰੇ, ਇਹਨਾਂ ਨੂੰ ਨਾ ਚੇਤਾ ਭੁੱਲ ਗਿਆ ਕੀ ਕਹਿਣ ਦਾ।
ਅੱਛਾ,
ਤੂੰ ਇਸ ਤਰ੍ਹਾਂ ਕਰ, ਅਲਮਾਰੀ ਦੇ ਵਿੱਚ ਨਾ ਮੇਰੇ ਪਰਸ ਹੈਗਾ, ਉਹਦੇ ਵਿੱਚ ਪੈਸੇ ਪਏ ਆ, ਦੋ ਤਰ੍ਹਾਂ ਦੇ ਨੋਟ ਹੋਣੇ, ਇੱਕ ਦੇ ਵਿੱਚ ਰਬੜ ਚੜੀ ਆ ਤੇ ਇੱਕ ਖੁੱਲੇ ਪਏ ਆ, ਤੇ ਜਿਹੜੇ ਖੁੱਲੇ ਪਏ ਆ ਨਾ ਉਹ ਤੂੰ ਪੈਸੇ ਕੱਢ ਕੇ ਰਾਸ਼ਨ ਦੇ ਆ ਜਾ ਕੇ।
ਤੇ ਗਿਣ ਕੇ ਦੇ ਕੇ ਆਈ ਚੰਗੀ ਤਰੀਕੇ, ਤੇ ਬ- ਬਿੱਲ ਪਰਚੀ ਲੈ ਕੇ ਆਵੀਂ ਉਹਦੇ ਕੋਲੋਂ।
ਠੀਕ। ਉਹ ਪਰ ਨਹੀਂ ਚਾਚੀ, ਮੈਂ ਨਹੀਂ ਜਾਣਾ ਤੁਹਾਡੇ ਕਮਰੇ 'ਚ ਪੈਸੇ ਕੱਢਣ, ਫੇਰ ਐਵੇਂ ਕੁਝ ਇੱਧਰ ਦਾ ਉੱਧਰ ਹੋ ਗਿਆ ਤਾਂ ਤੁਸੀਂ ਮੇਰਾ ਨਾਂ ਲਾਓਗੇ। ਇਹ ਨਾਲ ਚੰਗਾ ਤੁਸੀਂ ਆਪ ਹੀ ਪੈਸੇ ਕੱਢ ਕੇ ਦੇ ਦਿਓ।
ਉਹ ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਉਹ ਘਰਦਿਆਂ ਨੂੰ ਥੋੜਾ ਕਿਹਾ ਜਾਂਦਾ ਵਾ।
ਜਾ ਕਿਰਨ, ਆਪੇ ਹੀ ਕੱਢ ਦੇ ਸੀ।
ਮੇਰੀ ਗੱਲ ਸੁਣ, ਇੱਕ ਵਾਰੀ ਹੋ ਗਿਆ, ਜ਼ਰੂਰੀ ਥੋੜਾ ਬਾਰ-ਬਾਰ। ਉਦੋਂ ਗੁੱਸੇ 'ਚ ਕਈ ਗੱਲਾਂ ਕਹੀਆਂ ਵੀ ਜਾਂਦੀਆਂ ਵਾ, ਤੇ ਫਿਰ ਕੀ ਹੋ ਗਿਆ, ਇਹ ਛੋਟਾ ਵਾ।
ਚੱਲ ਕੋਈ ਗੱਲ ਨੀ, ਜਾ ਜਿਵੇਂ ਚਾਚੀ ਕਹਿੰਦੀ ਪਈ ਉਵੇਂ ਕਰ ਲੈ।
ਚੱਲ ਜਾ ਪੁੱਤ ਜਾ। ਚੱਲ ਸ਼ੁਕਰ ਆ ਇੱਕ ਗੱਲ ਤੇ ਮੰਨਿਆ।
ਜਿਹੜੀ ਗੱਲ ਦੇ ਮਗਰ ਪੈ ਜਾਂਦਾ, ਗੱਲ ਸੌਖੀ ਛੱਡਦਾ ਹੀ ਨਹੀਂਗਾ। ਆ
ਚਲੋ ਕੋਈ ਨਹੀਂ, ਹੁਣ ਆਹ ਰਾਸ਼ਨ ਵਾਲਾ ਵੀ ਨਿਕ- ਨਿਕਲ ਗਿਆ।
ਚੱਲ।
ਹੁਣ ਬਾਕੀ ਜਿਹੜੇ ਹੋਣਗੇ ਨਾ, ਮੈਂ ਪੈਸੇ ਤੁਹਾਨੂੰ ਹੀ ਫੜਾ ਦਾਂਗੀ, ਤੁਸੀਂ ਆਪੇ ਦਿੰਦੇ ਰਹੋ।
ਨਹੀਂ ਕਿਰਨ ਪੁੱਤਰ, ਹੁਣ ਤੂੰ ਮੈਨੂੰ ਪੈਸੇ ਨਹੀਂ ਫੜਾਣੇ,
ਕਿਉਂ?
ਹੁਣ ਸਾਰੇ ਘਰ ਦਾ ਖਰਚਾ ਤੂੰ ਚਲਾਇਆ ਕਰ। ਮੈਨੂੰ ਨਾ ਹੁਣ ਇਸ ਜ਼ਿੰਮੇਵਾਰੀ ਤੋਂ ਨਾ ਫ੍ਰੀ ਕਰੋ। ਹੁਣ ਤੂੰ ਸਾਰਾ ਜੋ ਰਾਸ਼ਨ ਦੀ ਪਰਚੀ ਬਣਾਣੀ ਹੈ, ਤੂੰ ਤੇ ਮੰਜੂ ਰਲ ਕੇ ਬਣਾਇਆ ਕਰੋ। ਜਿਹੜੀ ਚੀਜ਼ ਮੰਗਾਣੀ ਹੈ ਨਾ, ਤੁਸੀਂ ਮੰਗਾ ਲਿਆ ਕਰੋ। ਹਾਂ, ਮੈਂ ਰਸੋਈ ਦਾ ਸਾਰਾ ਕੰਮ ਸਾਂਭ ਲਿਆ ਕਰਾਂਗੀ, ਉਹ ਨਹੀਂ ਤੁਹਾਨੂੰ ਕਰਨਾ ਪਿਆ ਕਰੇਗਾ। ਮੈਂ ਸਾਰਾ ਕੰਮ ਕਰ ਲਿਆ ਕਰਾਂਗੀ, ਭਾਂਡੇ, ਸਫਾਈਆਂ, ਕੱਪੜੇ, ਇਹ ਮੈਂ ਸਾਰਾ ਕਰ ਲਿਆ ਕਰਨਾ।
ਚਲੋ ਠੀਕ ਆ, ਜਿਸ ਤਰ੍ਹਾਂ ਤੁਸੀਂ ਕਹੋ।
ਨਾ ਬਸ।
ਤੁਸੀਂ ਚਾਚੀ ਦੇ ਕਮਰੇ 'ਚ ਕੀ ਕਰਨ ਦੇ ਜੇ?
ਮੈਂ ਜੋ ਮਰਜ਼ੀ ਕਰਦਾ ਵਾਂ, ਤੈਨੂੰ ਕੀ ਲੈਣਾ ਦੇਣਾ ਉਹਦੇ ਨਾਲ?
ਨਹੀਂ, ਇਹ ਤੁਸੀਂ ਕਰਨ ਕੀ ਗਏ ਸੀ ਅੰਦਰ? ਤੁਹਾਡਾ ਕੋਈ ਮਤਲਬ ਬਣਦਾ ਚਾਚੀ ਦੇ ਕਮਰੇ 'ਚ ਜਾਣ ਦਾ?
ਉਹ ਉਹ ਤੂੰ ਨਾ ਹਰ ਇੱਕ ਚੀਜ਼ ਵਿੱਚ ਪ੍ਰਧਾਨ ਨਾ ਬਣਿਆ ਕਰ। ਨਾਲੇ ਨਾ ਮੇਰਾ ਘਰ ਆ, ਜਿੱਥੇ ਮਰਜ਼ੀ ਆ ਜਾ ਸਕਦਾ ਮੈਂ, ਮੈਨੂੰ ਕਿਸੇ ਦੇ ਪਰਮਿਸ਼ਨ ਦੀ ਲੋੜ ਨਹੀਂ ਆ।
ਤੁਸੀਂ ਲੈਣ ਕੀ ਗਏ ਸੀ, ਇਹ ਦੱਸੋ ਨਾ।
ਉਹ ਮੈਨੂੰ ਚਾਚੀ ਨੇ ਹੀ ਕੰਮ ਕਿਹਾ ਸੀਗਾ, ਤਾਂ ਹੀ ਗਿਆ ਮੈਂ ਅੰਦਰ।
ਮੈਂ ਨਾ ਆਪੇ ਚਾਚੀ ਕੋ ਪੁੱਛ ਲੈਣੀ ਆ।
ਤੇ ਕੋਈ ਗੱਲ ਨਹੀਂ, ਪੁੱਛ ਲੈ।
ਚਾਚੀ।
ਓਹੋ, ਕੀ ਹੋ ਗਿਆ ਹੁਣ? ਕਾਹਤੋਂ ਲੜੀ ਜਾਂਦੇ ਦੋਵੇਂ ਜਾਣੇ?
ਆਹ ਦੱਸਿਓ ਉਹਨੂੰ ਤੁਹਾਡੇ ਕਮਰੇ 'ਚ ਕੀ ਕਰਨ ਗਿਆ ਸੀ ਮੈਂ।
ਉਹ ਮੈਂ ਹੀ ਉਹਨੂੰ ਕਿਹਾ ਸੀਗਾ ਮੇਰੇ ਪਰਸ ਚੋਂ ਪੈਸੇ ਕੱਢ ਲਾ, ਉਹ ਰਾਸ਼ਨ ਵਾਲੇ ਨੂੰ ਪੈਸੇ ਦੇਣੇ ਸੀਗੇ।
ਸੁਣ ਲਿਆ?
ਚੱਲ ਤੂੰ ਜਾ, ਜਲਦੀ ਪੈਸੇ ਦੇ ਕੇ ਆ। ਚੱਲ ਇਸ਼ਿਕਾ, ਤੂੰ ਵੀ ਘੱਟ ਲੜਿਆ ਕਰ ਇਹਦੇ ਨਾਲ, ਤੈਨੂੰ ਇਹਦੇ ਸੁਭਾਅ ਦਾ ਪਤਾ ਤੇ ਹੈਗਾ ਵਾ, ਹਮੇਸ਼ਾ ਅੱਕਿਆ ਹੀ ਰਹਿੰਦਾ ਵਾ। ਚੱਲ ਤੂੰ ਵੀ ਪੜ੍ਹ ਜਾ ਕੇ।
ਭੈਣ ਜੀ, ਕੀ ਹੋਇਆ?
ਕੁਛ ਨਹੀਂ ਭੈਣ ਜੀ,
ਕੀ ਸੋਚਣ ਡਏ ਜੇ?
ਬਸ ਇਸ ਤਰ੍ਹਾਂ ਹੀ ਬੈਠੀ ਸਾਂ, ਬੱਚਿਆਂ ਦੀ ਯਾਦ ਆ ਗਈ, ਉਹੀ ਸੋਚਣ ਡਈ। ਹੋਰ ਕੀ ਮੈਂ ਸੋਚਣਾ, ਬੱਚਿਆਂ ਬਾਰੇ ਹੀ ਸੋਚਣ ਡਈ ਹਾਂ ਭੈਣ ਜੀ। ਤੁਹਾਡੇ ਹੁੰਦਿਆਂ ਮੈਨੂੰ ਇੱਥੇ ਕੋਈ ਸੋਚਣ ਨੂੰ ਤਾਂ ਮਿਲਦਾ ਨਹੀਂ, ਮਗਰ ਫਿਰ ਵੀ ਬੱਚਿਆਂ ਵੱਲ ਧਿਆਨ ਚੱਲ ਜਾਂਦਾ ਹੈ। ਭੈਣ ਜੀ, ਤੁਸੀਂ ਸੋਚਦੇ ਹੋਵੋਗੇ ਵੀ ਨੂੰਹ ਤੇ ਇਹਨਾਂ ਦੀ ਇੱਥੇ ਹੀ ਹੈ ਤੇ ਭੈਣ ਜੀ ਕੱਲ੍ਹ ਗਏ ਵੀ ਸੀ ਤੇ ਦੁਬਾਰਾ ਫੇਰ ਆ ਗਏ ਆ। ਇਹੋ ਸਭ ਸੋਚਦੀ ਰਹਿੰਦੀ ਹਾਂ ਵੀ ਭੈਣ ਮੈਨੂੰ ਕੀ ਕਹੇਗੀ।
ਭੈਣ ਜੀ, ਤੁਹਾਨੂੰ ਕੁਝ ਸੋਚਣ ਦੀ ਲੋੜ ਨਹੀਂ ਗੀ, ਤੁਹਾਡਾ ਆਪਣਾ ਘਰ ਆ। ਇਹ ਤਾਂ ਤੁਹਾਡੇ ਮਨ ਦਾ ਵਹਿਮ ਆ ਕਿ ਤੁਸੀਂ ਕਹੋਗੇ ਕਿ ਕੀ ਕਹਿਣਗੇ ਅਖੇ ਜਵਾਈ ਘਰ ਬੈਠੀ ਹੈ। ਜੇ ਭੈਣ ਜੀ ਤੁਸੀਂ ਮੇਰੇ ਪੁੱਤ ਨੂੰ ਆਪਣਾ ਪੁੱਤ ਕਹਿੰਦੇ ਜੇ, ਤੇ ਮੈਂ ਤੁਹਾਡੀ ਧੀ ਨੂੰ ਆਪਣੀ ਧੀ ਨਹੀਂ ਕਹਿ ਸਕਦੀ? ਇਹ ਤੁਹਾਡੇ ਪੁੱਤ ਦਾ ਘਰ ਆ, ਤੁਹਾਡੀ ਧੀ ਦਾ ਘਰ ਆ, ਤੁਸੀਂ ਜਦੋਂ ਮਰਜ਼ੀ ਰਵੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਨਾ ਨਹੀਂ। ਬਾਕੀ ਭੈਣ ਜੀ, ਮੇਰੇ ਕੋਲ ਕੋਈ ਗੱਲ ਲੁਕਾਉਣ ਦੀ ਲੋੜ ਨਹੀਂ। ਤੁਸੀਂ ਇਸ ਗੱਲ ਨੂੰ ਮਹਿਸੂਸ ਨਾ ਕਰੋ ਕਿ ਮੈਂ ਇੱਥੇ ਰਹਿਣ ਡਈ ਹਾਂ। ਮੈਂ ਭੈਣ ਜੀ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਮੈਨੂੰ ਤਾਂ ਸਗੋਂ ਇਹ ਗੱਲ ਜਦੋਂ ਮੈਂ ਆਪਣੇ ਕੰਨੀ ਸੁਣੀ, ਬੜਾ ਦੁੱਖ ਲੱਗਾ ਕਿ ਇੰਨੇ ਵਧੀਆ ਜੇ ਤੁਸੀਂ ਤੇ ਤੁਹਾਡੀ ਨੂੰਹ ਤੁਹਾਡੇ ਨਾਲ ਇਹ ਸਭ ਕੁਝ ਕਿਉਂ ਕਰਨ ਡਈ ਆ? ਸਿਰਫ ਇੱਕ ਜਗ੍ਹਾ ਪਿੱਛੇ, ਇੱਕ ਜਾਇਦਾਦ ਪਿੱਛੇ ਕਰਨ ਡਈ ਆ। ਭੈਣ ਜੀ, ਤੁਸੀਂ ਬੇਸ਼ੱਕ ਜੋ ਦੇਣਾ ਉਹਨਾਂ ਨੂੰ ਦੇ ਦਿਓ, ਇਹ ਤੁਹਾਡਾ ਆਪਣਾ ਘਰ ਆ, ਜਿੰਨੀ ਦੇਰ ਮਰਜ਼ੀ ਤੁਸੀਂ ਰਵੋ। ਭੈਣ ਜੀ, ਜੇ ਮੈਂ ਤੁਹਾਨੂੰ ਕਦੀ ਕੋਈ ਮਿਹਣਾ ਵੀ ਦੇ ਜਾਵਾਂ, ਤੁਸੀਂ ਜੋ ਮਰਜ਼ੀ ਮੈਨੂੰ ਸਜ਼ਾ ਦੇ ਸਕਦੇ ਜੇ ਭੈਣ ਜੀ।
ਨਹੀਂ ਨਹੀਂ ਭੈਣ ਜੀ, ਜੇ ਤੁਸੀਂ ਕੁਛ ਕਹਿਣਾ ਹੁੰਦਾ ਤਾਂ ਮੈਨੂੰ ਤਾਂ ਕਹਿ ਹੀ ਦੇਣਾ ਸੀ, ਮਗਰ ਮੈਨੂੰ ਲੱਗਦਾ ਤੁਸੀਂ ਤਾਂ ਬਹੁਤ ਚੰਗੇ ਹੋ, ਕੋਈ ਗੱਲ ਨਹੀਂ ਕਰਦੇ। ਵੇਖੋ, ਮੇਰੇ ਜਵਾਈ ਨੂੰ ਤੁਸੀਂ ਪੁੱਤ ਕਿਹਾ, ਮੈਂ ਖੁਦ ਪੁੱਤ ਬਣਾਇਆ ਹੈ, ਮੈਂ ਜਵਾਈ ਥੋੜ੍ਹੀ ਸਮਝਦੀ, ਮੇਰਾ ਪੁੱਤ ਹੈ ਤੇ ਮੈਂ ਆ ਜਾਂਦੀ ਉਹਦੇ ਕੋਲ। ਤੇ ਸਾਰੀ ਗੱਲ ਦਾ ਤੁਹਾਨੂੰ ਪਤਾ ਤੇ ਲੱਗ ਹੀ ਗਿਆ, ਤੇ ਮੈਂ ਤੁਹਾਡੇ ਤੋਂ ਹੁਣ ਕੀ ਲੁਕਾਉਣਾ।
ਭੈਣ ਜੀ, ਤੁਸੀਂ ਸਾਈਨ ਕਰਕੇ ਦੇ ਦਿਓ, ਤੁਸੀਂ ਇੱਥੇ ਰਵੋ। ਉਹਨੂੰ ਕਹੋ ਫੜ, ਤੂੰ ਸਿਰਫ ਜਾਇਦਾਦ ਕਰਕੇ ਮੇਰੇ ਨਾਲ ਕਰਨ ਡਈ ਨਾ, ਤੂੰ ਰੱਖ ਲਾ।
ਨਹੀਂ ਭੈਣ ਜੀ, ਜੋ ਉਹਦਾ ਬਣਦਾ ਨਾ ਉਹ ਮੈਂ ਦੇਵਾਂਗੀ। ਜਿੰਨਾ ਚਿਰ ਮੈਂ ਜਿਉਂਦੀ ਹਾਂ ਨਾ, ਉਨਾ ਚਿਰ ਮੈਂ ਆਪਣਾ ਰਹਿਣ ਵਾਲਾ ਘਰ ਨਹੀਂ ਦੇਵਾਂਗੀ ਉਹਨੂੰ। ਪਲਾਟ ਦੇ ਦਾਂਗੀ, ਆਪਣਾ ਕਮਾਉਣ ਤੇ ਬਣਾਉਣ ਤੇ ਖਾਣ। ਦੱਸੋ ਮੈਂ ਗਲਤ ਕਰ ਰਹੀ ਹਾਂ? ਹੁਣ ਮੈਂ ਆਪਣਾ ਬਣਿਆ ਬਣਾਇਆ ਉਹਨਾਂ ਨੂੰ ਦੇ ਦਾਂ ਤੇ ਮੇਰੀ ਉਮਰ ਹੈ ਬਣਾਉਣ ਵਾਲੀ ਵੀ ਮੈਂ ਬਣਾ ਲੂੰਗੀ ਘਰ?
ਭੈਣ ਜੀ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਬੱਚੇ ਇਸ ਤਰ੍ਹਾਂ ਕਿਉਂ ਕਰਦੇ ਆ। ਅੱਜ ਵੀ ਉਹਨਾਂ ਦਾ ਤੇ ਕੱਲ ਵੀ ਉਹਨਾਂ ਦਾ। ਆਪਾਂ ਕਿਹੜਾ ਇਹ ਚੀਜ਼ਾਂ ਹਿੱਕ ਤੇ ਧਰ ਕੇ ਲੈ ਜਾਣੀਆਂ ਭੈਣ ਜੀ। ਪਰ ਪਤਾ ਨਹੀਂ ਨੂੰਹਾਂ ਨੂੰ ਇਹ ਚੀਜ਼ ਦਾ ਕਿਉਂ ਹੁੰਦਾ ਰਹਿੰਦਾ ਕਿ ਜਿੰਦਿਆਂ ਜੀ ਦਵਾ ਦਵ ਸਾਡੇ ਨਾਂ ਤੇ ਨਾ ਕਰ ਦੇਣ, ਤੇ ਕਿਤੇ ਇਹ ਨਾ ਹੋਵੇ ਕਿ ਆਪਣੀਆਂ ਧੀਆਂ ਦੇ ਨਾਂ ਤੇ ਕਰ ਦੇਣ।
ਜੇ ਦੇ ਦਿਓ, ਦੇ ਦਿਓ, ਸਾਨੂੰ ਦੇ ਦਿਓ। ਕੋਈ ਵੀ ਏਡਾ ਮੂਰਖ ਨਹੀਂ ਹੁੰਦਾ ਦੀਦੀ, ਉਹ ਧੀਆਂ ਦੇ ਨਾਂ ਤੇ ਜੋ ਧੀਆਂ ਨੂੰ ਦੇਣਾ ਉਹ ਧੀਆਂ ਨੂੰ ਹੀ ਦੇਣਾ, ਤੇ ਜੋ ਇਹਨਾਂ ਦਾ ਬਣਦਾ ਉਹ ਇਹਨਾਂ ਦਾ ਹੀ ਬਣਨਾ, ਜੋ ਮਰਜ਼ੀ ਹੋ ਜਾਏ। ਇਸ ਤਰ੍ਹਾਂ ਨਹੀਂ ਹੁੰਦਾ ਵੀ ਧੀਆਂ ਨੂੰ ਸਾਰਾ ਚੁੱਕ ਕੇ ਦੇ ਦਈਦਾ। ਇਹ ਤੇ ਗਲਤ ਸੋਚਦੇ ਨੇ। ਅੱਜ ਇਸ ਤਰ੍ਹਾਂ ਸੋਚਦੇ ਨੇ, ਜਦੋਂ ਕੱਲ੍ਹ ਨੂੰ ਮੈਂ ਜੇ ਮਰ ਜਾਣਾ ਤੇ ਇਹਨਾਂ ਦੇ ਕੋਲ ਹੀ ਸਭ ਕੁਝ ਰਹਿਣਾ, ਧੀਆਂ ਥੋੜ੍ਹੀ ਲੈਣ ਜਾਣਾ। ਧੀਆਂ ਦਾ ਵੱਸਦਾ ਰਵੇ ਘਰ, ਸੋਹਣਾ ਘਰ ਹੈ, ਕੋਈ ਚੀਜ਼ ਦੀ ਕਮੀ ਹੈ ਧੀਆਂ ਨੂੰ?
ਚਲੋ ਭੈਣ ਜੀ, ਤੁਸੀਂ ਸੋਚੋ ਨਾ, ਚਲੋ ਆਓ ਉੱਠੋ, ਰੋਟੀ ਖਾਣੇ ਦੋਵੇਂ ਭੈਣਾਂ ਰਲ ਕੇ।
ਚਲੋ,
ਆ ਜਾਓ।
ਤੁਹਾਡੇ ਵਰਗੀ ਭੈਣ ਕਿਤੇ ਮੈਨੂੰ ਮਿਲਣੀ ਹੈ?
ਬੜੀਆਂ ਚਾਬੀਆਂ ਘੁੰਮ ਰਿਹਾ। ਸਾਹਿਲ, ਤੈਨੂੰ ਸਾਡੇ ਫੋਨ ਨਹੀਂ ਦਿਖਦੇ? ਕੀ ਗੱਲ ਆ? ਅਸੀਂ ਵਿਹਲੇ ਨਹੀਂ ਆ ਤੇਰੇ ਲਈ।
ਉਹ ਫੋਨ ਦੀ ਗੱਲ ਛੱਡ ਓਏ, ਅੱਜ ਬੜਾ ਆਕੜਨ ਡਿਆ ਈ ਏ, ਲੱਗਦਾ ਪੇਮੈਂਟ ਅੱਜ ਪੂਰੀ ਕਰਨ ਆਇਆ। ਉਹ ਬੜਾ ਆਕੜਨ ਡਿਆ ਓਏ, ਬਾਹਾਂ ਥੱਲੇ ਕਰ, ਸਿੱਧਾ ਖੜਾ ਹੋ।
ਉਹ ਪੇਮੈਂਟ ਦੀ ਕਿਹੜੀ ਗੱਲ ਆ, ਕਰ ਦੂੰਗਾ ਪੇਮੈਂਟ ਵੀ। ਕਿੰਨੀ ਕੁ ਨਾਲੇ ਰਹਿ ਕਿੰਨੀ ਕੁ ਗਈ ਆ?
ਕਹਿੰਦਾ ਰਹਿ ਕਿੰਨੀ ਕੁ ਗਈ ਆ। ਉਹ ਮਾਮਾ, ਤੂੰ ਦਿੱਤੀ ਕਿੰਨੀ ਆ ਸਾਨੂੰ ਪੇਮੈਂਟ ਕਿਤੇ?
ਉਹ ਮੈਨੂੰ ਇਹ ਦੱਸੋ ਪੇਮੈਂਟ ਲੈਣੀ ਕਿੰਨੇ ਆ, ਤੂੰ ਲੈਣੀ ਆ ਕਿ ਤੂੰ ਲੈਣੀ ਆ?
ਲੈ ਲਿਆ।
ਤੇ ਪੇਮੈਂਟ ਨੂੰ ਰੋਂਦੇ ਰਿਹਾ ਕਰੋ। ਫੜ।
ਮੁੰਦਰੀ, ਤੈਨੂੰ ਪੈਸੇ, ਇਹ ਕੀ ਹੈ?
ਆ ਕੀ ਹੋਇਆ, ਤੈਨੂੰ ਸਮਝ ਨਹੀਂ ਲੱਗਦੀ?
ਤੂੰ ਸਾਨੂੰ ਮੰਗਤਾ ਸਮਝਿਆ? ਇਹ ਕੀ ਹੈ?
ਉਹ ਤੂੰ ਸਾਨੂੰ ਫੇਰ ਬੇਵਕੂਫ ਬਣਾ ਰਿਹਾ ਓਏ।
ਉਹ ਯਾਰ ਮੈਂ ਯਾਰ ਮੈਂ ਕੋਸ਼ਿਸ਼ ਕਰਨ ਤੇ ਦਿਆਂ ਵਾਂ।
ਇਹ ਕੋਸ਼ਿਸ਼ ਹੈ?
ਉਹ ਫੜ ਓਏ ਇਹਨੂੰ, ਫੜ ਓਏ।
ਕਿੱਧਰ ਭੱਜਣ ਲੱਗਾ ਆ ਅੱਜ?
ਇੱਧਰ ਭੱਜੀ ਜੰਨਾ, ਅੱਜ ਨਹੀਂ ਕਿਤੇ ਜਾਣ ਦਿੰਦੇ ਤੈਨੂੰ।
ਕਿੱਧਰ ਭੱਜਣ ਲੱਗਾ ਆ? ਹਰ ਵਾਰੀ ਹਰ ਵਾਰੀ ਹਰ ਵਾਰੀ ਤੂੰ ਇਹੋ ਹੀ ਪਖੰਡ ਬਣਾਇਆ ਆ।
ਓਏ ਅੱਛਾ ਅੱਛਾ, ਸੌਰੀ, ਮੇਰੇ ਕੋ ਮੇਰੇ ਕੋ ਗਲਤੀ ਹੋ ਗਈ। ਮੈਂ
ਗਲਤੀ ਹੈ, ਸਾਨੂੰ ਧੋਖਾ ਦੇ ਕੇ ਭੱਜ ਰਿਹਾ ਸੀ ਸਾਹਿਲ ਤੂੰ।
ਇਹ ਜਿਹੜੀਆਂ ਤੂੰ ਗਲਤੀਆਂ ਬਾਰ-ਬਾਰ ਕਰਦਾ ਨਾ, ਇਹ ਚੰਗੀਆਂ ਨਹੀਂ। ਉਹ ਤੈਨੂੰ ਕਿਹਾ ਸੀ।
ਓਏ ਅੱਛਾ, ਪਲੀਜ਼ ਮੈਨੂੰ ਮਾਰੋ ਨਾ ਯਾਰ। ਮੈਂ ਮੈਂ ਕਹਿਣਾ ਮੈਨੂੰ ਸਿਰਫ ਇੱਕ ਮੌਕਾ ਦੇ ਦਿਓ, ਤੁਹਾਡੇ ਸਾਰੇ ਪੈਸੇ ਅਰਗੇ ਅਰਗੇ ਬਸ
ਕਿੰਨੇ ਕੁ ਮੌਕੇ ਦੇਈਏ ਤੈਨੂੰ?
ਬਹੁਤ ਬਹੁਤ ਮੌਕੇ ਦੇ ਚੁੱਕੇ ਤੈਨੂੰ, ਬਹੁਤ।
ਮੈਂ ਮੈਨੂੰ ਬਸ ਆ ਲਾਸਟ ਚਾਂਸ।
ਓਏ ਚੱਲ ਇਹਨੂੰ ਨਹਿਰ 'ਚ ਸੁੱਟ।
ਨਹੀਂ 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 ਨਹੀਂ
ਉਹ ਚੱਲ ਆ, ਆ ਇੱਧਰ।
ਤੇਰੀ
ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਦੋ
ਚੱਲ ਚੱਲ, ਤੈਨੂੰ ਸੁੱਟ ਇਹਨੂੰ, ਸੁੱਟ ਕਰ ਅੱਗੇ
ਪਿੱਛੇ ਡਿੱਗ।
ਮਿੰਟ, ਦੋ ਮਿੰਟ, ਦੋ ਮਿੰਟ,
ਗਿਆ। ਫੜ।
ਦੋ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣ ਲਓ। ਬਸ ਇਹ ਲਾਸਟ ਮੌਕਾ, ਜੇ ਇਹ ਤੋਂ ਬਾਅਦ ਤੁਹਾਨੂੰ ਤੁਹਾਡੇ ਪੈਸੇ ਨਹੀਂ ਨਾ ਮਿਲਣਗੇ, ਤੁਸੀਂ ਜੋ ਕਰਨਾ ਚਾਹੋਗੇ ਨਾ ਤੁਸੀਂ ਉਹ ਕਰ ਲੈਣਾ। ਬਸ ਆ ਮੈਂ ਮਾਫੀ ਮੰਗਦਾ ਹੈਂ, ਪਲੀਜ਼ ਮੈਨੂੰ ਲਾਸਟ ਮੌਕਾ ਦੇ ਦਿਓ। ਜੇ ਤੁਹਾਡੇ ਸਾਰੇ ਪੈਸੇ ਨਾ, ਮੈਂ ਆਹ ਮੌਕੇ ਦੇ ਵਿੱਚ ਸਾਰੇ ਦੇ ਸਾਰੇ ਪੈਸੇ ਤੁਹਾਨੂੰ ਮੋੜ ਦਾਂਗਾ।
ਮੇਰੀ ਸੁਣ ਲਾ ਸਾਹਿਲ ਗੱਲ, ਇਹ ਲਾਸਟ ਮੌਕਾ ਤੇਰੇ ਕੋਲ।
ਠੀਕ ਆ,
ਅਗਲੀ ਵਾਰੀ ਇਹ ਨਹਿਰ 'ਚ ਤੇਰੀ ਲਾਸ਼ ਹੋਏਗੀ।
ਠੀਕ ਆ, ਠੀਕ ਆ, ਬਸ ਮੈਨੂੰ ਮਾਫ ਕਰ ਦਿਓ, ਮੈਂ ਅਗਲੀ ਵਾਰੀ ਨਾ ਤੁਹਾਡੇ ਸਾਰੇ ਪੈਸੇ ਮੋੜ ਦਾਂਗਾ।
ਬਸ ਆ ਚੇਤਾਵਨੀ ਜਿਹੜੀ ਅਸੀਂ ਦਿੱਤੀ ਆ ਨਾ, ਇਹਨੂੰ ਯਾਦ ਰੱਖੀ, ਭੁੱਲੀ ਨਾ।
ਠੀਕ ਆ।
ਭੱਜ ਜਾ ਤੂੰ।
ਪੂਜਾ, ਪੂਜਾ ਪੁੱਤ, ਮੇਰੀ ਦਵਾਈ ਫੜਾਈ ਮੈਨੂੰ।
ਹਾਂਜੀ ਮੰਮੀ।
ਮੈਂ ਦਵਾਈ ਦੇਣੀ ਸੀ ਮੇਰੀ, ਮੈਂ ਪੁੱਤ ਖਾ ਲੈਂਦੀ।
ਦਵਾਈ ਤੇ ਮੈਂ ਦੇ ਦਿੰਨੀ ਆ, ਤੇ ਮੇਰੀ ਗੱਲ ਸੁਣੋ, ਆ ਕੀ ਤੁਸੀਂ ਦੂਜੇ ਦਿਨ ਬੈਗ ਤਿਆਰ ਕਰ ਲੈਂਦੇ ਹੋ ਜਾਣ ਵਾਸਤੇ?
ਪੁੱਤ ਮੇਰੀ ਸੁਣ ਗੱਲ, ਅੱਗੇ ਗੱਲ ਹੋਰ ਸੀ ਪਤਾ।
ਦੱਸੋ। ਹੂੰ।
ਮੈਨੂੰ ਹੁਣ ਤੂੰ ਜਾਣ ਦੇ ਘਰ ਆਪਣੇ, ਇਸੇ 'ਚ ਹੀ ਭਲਾ ਈ।
ਘਰ ਜਾਂਦੇ ਆ?
ਹਾਂ ਪੁੱਤ, ਕਿਉਂ ਅੱਗੇ ਤਾਂ ਮੈਂ ਕਹਿੰਦੀ ਹਾਂ ਚੋਰੀ ਕਿੰਨਾ ਕੁ ਚਿਰ ਕਮਾਣੀ ਹੈ, ਜਿਹੜੇ ਚੀਜ਼ ਤੋਂ ਅਸੀਂ ਡਰਦੇ ਹਾਂ ਉਹ ਸਾਡੇ ਸਾਹਮਣੇ ਆ ਗਈ। ਪਤਾ ਤੇਰੀ ਸੱਸ ਨੂੰ ਸਾਰੀਆਂ ਗੱਲਾਂ ਦਾ ਪਤਾ ਹੀ। ਤੇ ਹਾਂ।
ਮੇਰੀ ਸੱਸ ਨੂੰ ਸਾਰੀਆਂ ਗੱਲਾਂ ਦਾ ਹੈ?
ਹਾਂ, ਤੇਰੀ ਸੱਸ ਨੂੰ ਸਾਰਾ ਕੁਝ ਪਤਾ ਹੈ, ਉਹਨਾਂ ਨੇ ਮੈਨੂੰ ਦੱਸਿਆ। ਇਸ ਕਰਕੇ ਨਾ ਪੁੱਤ, ਮੈਨੂੰ ਉਹਨਾਂ ਦੇ ਸਾਹਮਣੇ ਹੋਣਾ ਬਹੁਤ ਸ਼ਰਮ ਆਉਂਦੀ ਹੈ, ਚੰਗਾ ਨਹੀਂ ਲੱਗਦਾ। ਉਹ ਵੀ ਅੰਦਰ ਬਾਹਰ ਤੁਰੇ ਫਿਰਦੇ, ਮੈਂ ਵੀ ਤੁਰੀ ਫਿਰਦੀ, ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ। ਇਸ ਕਰਕੇ ਪੁੱਤ ਮੈਨੂੰ ਹੁਣ ਨਾ ਰੋਕੀ, ਜਾਣ ਦੇ ਮੈਨੂੰ।
ਪਰ ਮੰਮੀ, ਹੁਣ ਤੇ ਤੁਹਾਡੀ ਤਬੀਅਤ ਸਗੋਂ ਬੜੀ ਖਰਾਬ ਹੈ, ਤੇ ਤੁਹਾਨੂੰ ਪਤਾ ਤੁਹਾਨੂੰ ਉੱਥੇ ਕਿਸੇ ਨੇ ਪੁੱਛਣਾ।
ਕੋਈ ਗੱਲ ਨਹੀਂ, ਸਭ ਠੀਕ ਹੋ ਜਾਊਗਾ, ਤੂੰ ਟੈਨਸ਼ਨ ਨਾ ਲਾ ਮੇਰੀ, ਸਭ ਠੀਕ ਹੋ ਜਾਊਗਾ।
ਮੰਮੀ, ਸਭ ਕੀ ਠੀਕ ਹੋਣਾ ਜੀ, ਇੰਨੀਆਂ ਗੱਲਾਂ ਹੋ ਗਈਆਂ ਨੇ, ਇੱਥੋਂ ਤੱਕ ਨੌਬਤ ਆ ਗਈ ਹੈ। ਵੀਰੇ ਦਾ ਇੱਕ ਵੀ ਫੋਨ ਆਇਆ? ਕਦੀ ਤੁਹਾਡਾ ਹਾਲ ਪੁੱਛਿਆ ਉਹਨੇ, ਤੁਹਾਡੇ ਮੁੰਡੇ ਨੇ?
ਇਹ ਕੋਈ ਗੱਲ ਨਹੀਂ, ਮੈਂ ਆਪਣੇ ਘਰ ਤੇ ਜਾਵਾਂ, ਫਿਰ ਵੇਖਾਂਗੇ।
ਪਰ ਮੰਮੀ, ਤੁਹਾਨੂੰ ਉੱਥੇ ਕਿਸੇ ਨੇ ਪੁੱਛਣਾ ਹੀ ਨਹੀਂ।
ਕੋਈ ਗੱਲ ਨਹੀਂ ਪੁੱਤ, ਮੈਂ ਆਪਣਾ ਦੇਖ ਰੇਖ ਆਪ ਕਰ ਲਾਂਗੀ, ਨਹੀਂ ਪੁੱਛੂਗੀ ਤੇ, ਮਗਰ ਉਹ ਆਪਣੀ ਲੋੜ ਨੂੰ ਪੁੱਛੇਗੀ।
ਮੰਮੀ, ਹੁਣ ਤੁਸੀਂ ਇੱਥੇ ਜੇ ਨਾ, ਤੇ ਮੈਨੂੰ ਕਿਸੇ ਗੱਲ ਦਾ ਫਿਕਰ ਨਹੀਂਗਾ। ਮੈਂ ਤੁਹਾਡੀ ਦੇਖਭਾਲ ਕਰ ਲੈਣੀ ਹੈ, ਸਭ ਕੁਝ ਕਰ ਲੈਣਾ। ਤੁਸੀਂ ਉੱਧਰ ਚੱਲ ਗਏ ਨਾ, ਤੇ ਮੇਰਾ ਸਾਰਾ ਧਿਆਨ ਪਿੱਛੇ ਲੱਗਾ ਰਹਿਣਾ, ਫਿਰ ਮੇਰਾ ਇੱਧਰ ਵੀ ਧਿਆਨ ਨਹੀਂ ਰਹਿੰਦਾ ਕਿਸੇ ਕੰਮ 'ਚ।
ਪੁੱਤ ਤੂੰ ਜੋ ਕਹਿਣ ਡਈ ਹੈ ਨਾ, ਬਿਲਕੁਲ ਸਹੀ ਕਹਿਣ ਡਈ ਹੈ, ਕੋਈ ਧਿਆਨ ਰੱਖਣ ਦੀ ਲੋੜ ਨਹੀਂ ਆ, ਮੈਂ ਠੀਕ ਹਾਂ। ਜੇ ਕੋਈ ਪ੍ਰੋਬਲਮ ਪਊਗੀ, ਮੈਂ ਪੁੱਤ ਤੈਨੂੰ ਆਪ ਫੋਨ ਕਰ ਲੂੰਗੀ।
ਮੰਮੀ, ਤੁਸੀਂ ਆ ਜਾਓ, ਆ ਜਾਓ, ਆ ਜਾਓ ਅੰਦਰ।